ਜੀ ਗੁਰਪਿੰਦਰ ਸਿੰਘ ਸ਼ਾਹ ਜੀ ਤੇ ਮੇਰਾ ਬੇਟਾ ਜੋਗਰਾਜ ਸਿੰਘ ਕਾਹਲੋਂ, ਜੋ ਕਿ ਅੱਜ ਤੋਂ ਕੋਈ ਬਾਰਾਂ ਕੁ ਸਾਲ ਪਹਿਲਾਂ ਜਿਹੜਾ ਵਾ ਕੈਨੇਡਾ ਦੀ ਧਰਤੀ 'ਤੇ ਅੰਤਰਰਾਸ਼ਟਰੀ ਵਿਦਿਆ- ਵਿਦਿਆਰਥੀ ਹੋ ਕੇ ਗਿਆ ਜੀ ਉੱਥੇ ਜੀ, ਅਤੇ ਜਿਹਨੇ ਜਾ ਕੇ ਆਪਣੀ ਉੱਥੇ ਮਕੈਨੀਕਲ ਦੀ ਡਿਗਰੀ ਪ੍ਰਾਪਤ ਕਰਕੇ ਉਸ ਤੋਂ ਬਾਅਦ 'ਚ ਉਹਨੇ ਆਪਣੇ ਪ੍ਰਾਈਮ ਏਸ਼ੀਆ ਟੀਵੀ ਚੈਨਲ 'ਤੇ ਕਾਫੀ ਸਮਾਂ ਜਿਹੜਾ ਵਾ ਪ੍ਰਾਈਮ ਏਸ਼ੀਆ ਟੀਵੀ ਚੈਨਲ 'ਤੇ ਜਿਹੜਾ ਹੋਸਟ ਦਾ ਕੰਮ ਆਪਣਾ ਉਹ ਸੇਵਾ ਨਿਭਾ ਰਿਹਾ ਜੀ ਉੱਥੇ।
ਹੂੰ ਜਿਹੜੀ ਹੁਣ ਉਪਲਬਧੀ ਮਿਲੀ ਹੈ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰਨਾ ਵਾਂ ਕਿ ਜਿਹਨੇ ਇਹੋ ਜਿਹੀ ਉੱਚ ਕੁਰਸੀ 'ਤੇ ਬਿਠਾ ਕੇ ਸਾਡੇ ਪੰਜਾਬ ਦਾ, ਸਾਡੇ ਪਿੰਡ ਭਾਗੋਵਾਲ ਦਾ, ਬਟਾਲੇ ਏਰੀਏ ਦਾ ਜਿਹੜਾ ਨਾਮ ਰੋਸ਼ਨ ਕੀਤਾ ਵਾ। ਇਹ ਉਹ ਕੁਰਸੀ ਆ ਕਿ ਜਿੱਥੇ ਵਿਧਾਨ ਸਭਾ ਦੇ ਵਿੱਚ ਜਾ ਕੇ ਹਰ ਆਪਣੀ ਜਿਹੜੀ ਸਿੱਖ ਕਮਿਊਨਿਟੀ ਆ ਜਿਹੜੀ ਕੈਨੇਡਾ ਦੇ ਵਿੱਚ ਗਈ ਆ, ਉਹਦੀ ਉਹ ਜੋਗਰਾਜ ਸਿੰਘ ਉਹਦੀ ਆਵਾਜ਼ ਜਿਹੜੀ ਵਾ ਉਹ ਬੜੇ ਵਧੀਆ ਤਰੀਕੇ ਨਾਲ ਉੱਥੇ ਉਠਾ ਸਕਦਾ ਜੀ।
ਕੀ ਗੱਲ?
ਵੇਖੋ ਜੀ, ਕਮਿਊਨੀਕੇਸ਼ਨ ਜਿਹੜਾ ਅਫਸਰ ਆ ਇਹ ਸੀ ਓ ਵਿਧਾਨ ਸਭਾ ਦਾ, ਇਹ ਬੜਾ ਮੈਂ ਸਮਝਦਾ ਵਾਂ ਵੀ ਬੜਾ ਉੱਚ ਅਹੁਦਾ ਵਾ ਇਹ, ਜਿਹੜਾ ਉੱਥੋਂ ਦੇ ਕੰਜ਼ਰਵੇਟਿਵ ਜਿਹੜੀ ਪਾਰਟੀ ਆ ਉਹਦੇ ਦੇ ਪ੍ਰਧਾਨ ਨੇ ਇਹਨਾਂ ਨੂੰ ਇਹ ਦੇ ਕੇ ਇੱਕ ਸਰਕਾਰੀ ਅਹੁਦਾ ਜਿਹੜਾ ਵਾ ਉਹ 'ਤੇ ਇਹਨੂੰ ਨਵਾਜਿਆ ਵਾ। ਬੜੇ ਮੈਂ ਇਹ ਜਿਹੜਾ ਵਾ ਇਹ ਬੜਾ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਉਹ ਜਿਵੇਂ ਜੋਗਰਾਜ ਦੀਆਂ ਮਤਲਬ ਪਹਿਲਾਂ ਵੀ ਸੇਵਾਵਾਂ ਪ੍ਰਾਈਮ ਏਸ਼ੀਆ ਟੀਵੀ ਚੈਨਲ 'ਤੇ ਰਹੀਆਂ ਨੇ, ਮੈਂ ਬੜੀ ਇਸ ਚੀਜ਼ ਦੀ ਉਮੀਦ ਕਰਦਾ ਕਿ ਉਹ ਜਿਵੇਂ ਉੱਥੇ ਸੇਵਾ ਨਿਭਾਈਆਂ ਨੇ ਉਦੋਂ ਵੱਧ ਚੜ੍ਹ ਕੇ ਜਿਹੜੀਆਂ ਵਾ ਇਸ ਸਰਕਾਰੀ ਜਿਹੜਾ ਰੁਤਬਾ ਉਹਨੂੰ ਮਿਲਿਆ ਵਾ ਇਹ 'ਤੇ ਵੀ ਬਹੁਤ ਵਧੀਆ ਚੰਗੇ ਢੰਗ ਨਾਲ ਆਪਣੀਆਂ ਸੇਵਾ ਜਿਹੜੀਆਂ ਵਾ ਉਹ ਨਿਭਾਵੇਗਾ ਜੀ।
ਧੰਨਵਾਦ।
ਜੀ, ਮੇਰਾ ਨਾਮ ਹਰਜੀਤ ਕੌਰ।
ਇੱਕ ਮਾਂ ਲਈ ਕਿੰਨਾ ਕੁ ਮਾਣ?
ਜੀ, ਬਹੁਤ ਮਾਣ ਵਾਲੀ ਗੱਲ ਆ, ਬਹੁਤ ਖੁਸ਼ੀ ਵਾਲੀ ਗੱਲ ਆ।
ਹੂੰ
ਸਾਡਾ ਬੱਚਾ ਇੱਥੋਂ ਤੱਕ ਪਹੁੰਚਿਆ, ਅੱਗੋਂ ਗੁਰੂ ਮਹਾਰਾਜ ਦੀ ਉਹਨਾਂ ਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚਿਆ। ਉਹਨਾਂ ਦੀ ਖੁਸ਼ੀ ਹੋਈ, ਇਸ ਤੋਂ ਵੱਧ ਹੋਰ ਖੁਸ਼ੀ ਹੋਰ ਕੀ ਹੋ ਸਕਦੀ ਹੈ ਮਾਂ ਪਿਓ ਵਾਸਤੇ, ਇੱਕ ਬੱਚਾ ਇਹੋ ਜਿਹੇ ਅਹੁਦਿਆਂ 'ਤੇ ਪਹੁੰਚਦਾ ਜਦੋਂ ਇਹ ਪੋਸਟਾਂ ਚੰਗੀਆਂ 'ਤੇ ਬੱਚੇ ਪਹੁੰਚਦੇ ਆ, ਇੱਕ ਇੱਥੇ ਆਪਣੇ ਇੱਕ ਵਿਦੇਸ਼ ਦੀ ਧਰਤੀ 'ਤੇ ਜਾ ਕੇ ਅਤੇ ਇੰਨਾ ਵਧੀਆ ਪੋਸਟ 'ਤੇ ਬੱਚਾ ਜਾਵੇ ਤਾਂ ਬਹੁਤ ਵਧੀਆ।
ਕੀ ਧੰਨਵਾਦ।
ਹਾਂਜੀ।
ਉਹਦਾ ਨਾਮ ਦੱਸ।
ਅ, ਮੇਰਾ ਨਾਮ ਅੰਮ੍ਰਿਤਾ ਪ੍ਰੀਤ ਕੌਰ ਹੈ ਐਂਡ ਅਸੀਂ ਅ, ਜੋਗਰਾਜ ਸਿੰਘ ਵੀਰ ਜੀ ਦੀ ਉਹਨਾਂ ਦੀ ਇੰਨੀ ਵੱਡੀ ਪ੍ਰਾਪਤੀ 'ਤੇ ਬਹੁਤ ਹੀ ਪੂਰਾ ਪਰਿਵਾਰ ਪ੍ਰਾਊਡ ਫੀਲ ਕਰਦੇ ਹਾਂ ਕਿ ਉਹਨਾਂ ਨੂੰ ਇੰਨੀ ਛੋਟੀ ਉਮਰ 'ਚ ਇੰਨਾ ਵੱਡਾ ਅਹੁ ਅਹੁਦਾ ਮਿਲਿਆ। ਉਹਨਾਂ ਨੂੰ ਕੰਜ਼ਰਵੇਟਿਵ ਪਾਰਟੀ ਵਿੱਚ ਐਜ਼ ਅ ਕਮਿਊਨੀਕੇਸ਼ਨ ਆਫਿਸਰ ਨਿਯੁਕਤ ਕੀਤਾ ਗਿਆ, ਜੋ ਕਿ ਸਾਡੇ ਪੂਰੇ ਪਰਿਵਾਰ ਲਈ, ਸਾਡੇ ਪੂਰੇ ਪਿੰਡ ਲਈ, ਸ਼ਹਿਰ ਲਈ, ਪੂਰੇ ਪੰਜਾਬ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਹੈ ਐਂਡ ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਐਂਡ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਇਸ ਗੱਲ ਤੋਂ।
ਇੱਕ ਭੈਣ ਭਰਾਵਾਂ ਦਾ ਪਿਆਰ ਵੱਖਰਾ ਹੀ ਹੁੰਦਾ ਹੈ, ਫਿਰ ਕੀ ਦੱਸਿਆ ਤੁਹਾਨੂੰ ਪਹਿਲਾਂ ਵੀ, ਕਿਉਂਕਿ ਭੈਣ ਨੂੰ ਭਰਾ ਦੱਸਦਾ ਹਰ ਚੀਜ਼ ਦੇ।
ਹਾਂਜੀ। ਹਾਂਜੀ, ਬਿਲਕੁਲ।
ਭੈਣ ਭਰਾ ਦਾ, ਹਾਂਜੀ, ਉਹ ਤਾਂ ਬਿਲਕੁਲ ਗੱਲ ਸਹੀ ਹੈ ਕਿ ਭੈਣ ਭਰਾ ਦਾ ਪਿਆਰ ਤਾਂ ਬਹੁਤ ਹੁੰਦਾ। ਨਾਲ ਦੇ ਨਾਲ ਮੈਨੂੰ ਲੱਗਦਾ ਕਿ ਮੇਰੇ ਤੋਂ ਵੱਡੇ ਨੇ ਐਂਡ ਮੇਰੇ ਲਈ ਉਹ ਇੱਕ ਤਰ੍ਹਾਂ ਇੰਸਪੀਰੇਸ਼ਨ ਵੀ ਨੇ ਕਿ ਕਿੱਦਾਂ ਅਸੀਂ ਲਾਈਫ 'ਚ ਇੱਕ ਪੂਰੀ ਜਦੋਂ ਮਿਹਨਤ ਕਰਦੇ ਹਾਂ, ਡਿਟਰਮਿਨ ਹੋ ਕੇ ਕੰਮ ਕਰਦੇ ਹਾਂ, ਅਤੇ ਆਪਾਂ ਨੂੰ ਇੱਕ ਵਧੀਆ ਅਹੁਦਾ ਮਿਲ ਸਕਦਾ, ਅਸੀਂ ਬਹੁਤ ਹੀ ਤਰੱਕੀ ਕਰ ਸਕਦੇ ਹਾਂ। ਅਤੇ ਉਹ ਮੇਰੇ ਲਈ ਐਜ਼ ਅ ਰੋਲ ਮਾਡਲ ਵੀ ਨੇ ਐਂਡ ਬਹੁਤ ਹੀ ਵਧੀਆ ਇੰਸਪੀਰੇਸ਼ਨ ਵੀ ਮੇਰੇ ਲਈ ਦਿੰਦੇ ਨੇ ਉਹ।
ਸਰ, ਆਪਣਾ ਨਾਮ ਦੱਸ ਦਿਓ।
ਮੈਂ ਰੁਪਿੰਦਰ ਸਿੰਘ ਸ਼ਾਮਪੁਰਾ ਜੀ, ਸਰਦਾਰ ਜੋਗਰਾਜ ਸਿੰਘ ਕਾਹਲੋਂ, ਜਿਨ੍ਹਾਂ ਨੂੰ ਹੁਣ ਆਪਣਾ ਬ੍ਰਿਟਿਸ਼ ਕੋਲੰਬੀਆ ਕੈਨੇਡਾ ਦੀ ਵਿਧਾਨ ਸਭਾ ਦੇ ਵਿੱਚ ਐਜ਼ ਏ ਕਮਿਊਨੀਕੇਸ਼ਨ ਆਫਿਸਰ ਲਾਇਆ ਗਿਆ, ਉਹਨਾਂ ਦਾ ਮੈਂ ਆਪਣਾ ਫਾਦਰ ਇਨ ਲਾਅ ਜੀ। ਮੇਰੀ ਬੇਟੀ ਸਰਗੁਣ ਕੌਰ ਉਹਨਾਂ ਦੇ ਨਾਲ ਵਿਆਹੀ ਹੋਈ ਹੈ ਜੀ, ਆਪਣਾ ਤਿੰਨ ਸਾਲ ਪਹਿਲਾਂ ਮੈਰਿਜ ਕੀਤੀ ਸੀ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ?
ਸਾਰੇ ਪਰਿਵਾਰ ਨੂੰ ਬਹੁਤ ਵੱਡੀ ਖੁਸ਼ੀ ਹੈ ਜੀ। ਸਾਰੇ ਇਲਾਕੇ ਦੇ ਵਿੱਚ ਵੀ ਜਿੰਨੇ ਸੱਜਣ ਮਿੱਤਰ ਭੈਣ ਭਰਾ ਨੇ, ਕੱਲ੍ਹ ਉਹਨਾਂ ਨੇ ਬੁੱਧਵਾਰ ਨੂੰ ਉੱਥੇ ਜੁਆਇਨ ਕੀਤਾ ਜੀ ਵਿਧਾਨ ਸਭਾ ਦੇ ਵਿੱਚ, ਅਤੇ ਅੱਜ ਹੁਣ ਸਾਰੇ ਨਿਊਜ਼ਪੇਪਰ ਦੇ ਵਿੱਚ ਜਦੋਂ ਨਿਊ ਖਬਰਾਂ ਆਈਆਂ, ਚੈਨਲਸ 'ਤੇ ਵੀ, ਜਿੱਦਾਂ ਅੱਜ ਸਾਰੇ ਤੁਸੀਂ ਵੀ ਆਏ ਜੇ, ਕਵਰ ਕਰ ਰਹੇ ਜੇ, ਅਤੇ ਸਾਰੇ ਸੱਜਣਾ ਮਿੱਤਰਾਂ ਨੂੰ ਜਦੋਂ ਪਤਾ ਲੱਗਾ ਸਾਰੇ ਵਧਾਈਆਂ ਦੇ ਰਹੇ ਨੇ ਅਤੇ ਬਹੁਤ ਖੁਸ਼ੀ ਹੈ ਜੀ ਕਿ ਬੱਚਾ ਛੋਟੀ ਜਿਹੀ ਉਮਰ 'ਚ ਹੀ ਬਹੁਤ ਵੱਡੀ ਤਰੱਕੀ ਕੀਤੀ ਹੈ। ਜੋਗਰਾਜ ਸਿੰਘ ਕਾਹਲੋਂ ਜੀ ਅੱਜ ਤੋਂ ਕੋਈ ਨੌ ਦਸ ਸਾਲ ਪਹਿਲਾਂ ਐਜ਼ ਏ ਇੰਟਰਨੈਸ਼ਨਲ ਸਟੂਡੈਂਟ ਉੱਥੇ ਬਾਹਰ ਗਏ ਸੀ। ਪਹਿਲਾਂ W W I C S ਵਾਲਿਆਂ ਦੇ ਜਿਹੜਾ ਹੈਗਾ ਜੀ ਕਾਲਜ, ਉੱਥੇ ਦੋ ਸਾਲ ਉਹਨਾਂ ਸਟੱਡੀ ਕੀਤੀ ਅਤੇ ਫਿਰ ਬਾਕੀ ਸਟੱਡੀ ਬਾਹਰ ਐਜ਼ ਏ ਮਕੈਨੀਕਲ ਇੰਜੀਨੀਅਰ ਉੱਥੇ ਉਹਨਾਂ ਨੇ ਆਪਣੀ ਡਿਗਰੀ ਕੀਤੀ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿੱਦਾਂ ਬਾਹਰ ਵੀ ਜਿਸ ਤਰ੍ਹਾਂ ਸਾਰੇ ਹੀ ਬੱਚੇ ਐਜੂਕੇਸ਼ਨ ਤੋਂ ਬਾਅਦ ਕੰਮ ਕਰਦੇ ਨੇ, ਅਤੇ ਇਸ ਤਰ੍ਹਾਂ ਥੋੜ੍ਹਾ ਕੰਮ ਕੀਤਾ, ਅਤੇ ਪਰ ਸ਼ੁਰੂ ਤੋਂ ਹੀ ਉਹ ਬੜਾ ਬੱਚਾ ਟੈਲੈਂਟਡ ਬੱਚਾ, ਅਤੇ ਅਮਨ ਖਟਕੜ ਜੀ ਜਿਹੜੇ ਸੀ ਈ ਓ ਨੇ ਪ੍ਰਾਈਮ ਏਸ਼ੀਆ ਟੀ ਵੀ ਦੇ, ਜਿਹੜੇ ਥਰੂ ਆਊਟ ਵਰਲਡ ਚੱਲਦਾ, ਉਹਨਾਂ ਨੂੰ ਉਹਨਾਂ ਦੇ ਨਾਲ ਮੁਲਾਕਾਤ ਹੋਈ ਜੋਗਰਾਜ ਸਿੰਘ ਉਹਨਾਂ ਦੀ। ਉਹਨਾਂ ਫਿਰ ਕਿਹਾ ਕਿ ਤੁਸੀਂ ਸਾਡੇ ਚੈਨਲ 'ਤੇ ਆ ਜਾਓ ਐਜ਼ ਏ ਹੋਸਟ। ਜੋਗਰਾਜ ਸਿੰਘ ਨੇ ਕਹਿਣ ਲੱਗੇ ਕਿ ਮੈਂ ਤਾਂ ਜੀ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੈ, ਮੈਂ ਤਾਂ ਕਦੀ ਟੀ ਵੀ 'ਤੇ ਕੰਮ ਨਹੀਂ ਕੀਤਾ। ਪਰ ਜਿਹੜੇ ਅਮਨ ਖਟਕੜ ਜੀ ਨੇ ਜੀ, ਉਹਨਾਂ ਦੀ ਬੜੀ ਪਾਰਖੂ ਅੱਖ ਹੈ, ਉਹਨਾਂ ਪਛਾਣ ਲਿਆ, ਕਹਿੰਦੇ ਕੋਈ ਨਹੀਂ, ਤੁਸੀਂ ਸਾਰਾ ਕੁਛ ਹੀ ਕਰ ਲੈਣਾ, ਤੁਹਾਨੂੰ ਅਸੀਂ ਆਪੇ ਸਿਖਾ ਲੈਣਾ, ਵੈਸੇ ਸਿਖਾਉਣ ਦੀ ਲੋੜ ਨਹੀਂ, ਮੈਨੂੰ ਤੁਹਾਡੇ ਨਾਲ ਗੱਲਬਾਤ ਕਰਕੇ ਪਤਾ ਲੱਗ ਗਿਆ ਕਿ ਤੁਸੀਂ ਵਧੀਆ ਜੋਬ ਕਰ ਸਕਦੇ। ਫਿਰ ਉਹ ਪਿਛਲੇ ਪੰਜ ਸਾਲ ਤੋਂ ਜਿਹੜਾ ਪ੍ਰਾਈਮ ਏਸ਼ੀਆ ਦਾ ਹੈੱਡ ਆਫਿਸ ਹੈ ਜੀ ਸਰੀ ਦੇ ਵਿੱਚ, ਉੱਥੇ ਐਜ਼ ਏ ਮੇਨ ਹੋਸਟ ਉਹ ਜੋਬ ਕਰ ਰਹੇ। ਜਿੰਨੀਆਂ ਵੀ ਉਹਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਇੱਥੋਂ ਇੰਡੀਆ ਤੋਂ ਜਾਂਦੀਆਂ ਨੇ ਜਾਂ ਉੱਥੋਂ ਦੇ ਵੀ ਜਿਹੜੇ as a prime discussion programme, ਉਹਦੇ ਵਿੱਚ ਵੀ ਹੈਲਥ ਦੇ ਪ੍ਰੋਗਰਾਮ ਸਾਰੇ ਉਹਦੇ ਵਿੱਚ ਆਪਣਾ ਜੋਬ ਕਰ ਰਹੇ ਸੀਗੇ ਜੀ।
ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਦਿਲਬਾਗ ਸਿੰਘ ਕਾਹਲੋਂ, advisor M L A Sharry Kalsi Batala.
ਇਹ ਆਪਣਾ ਨੰਬਰ WhatsApp ਕਰਨਾ ਵਾ, ਤੁਹਾਨੂੰ ਮੈਂ ਘੰਟੇ ਕੁ ਦੱਸੂਗਾ।
ਮੈਂ ਜੋਗਰਾਜ ਸਿੰਘ ਦਾ ਤਾਇਆ ਜੀ।
ਉਹ ਤੁਹਾਡੇ ਮੋਬਾਈਲ ਨੰਬਰ ਜਦੋਂ ਮਰਜ਼ੀ ਲਾ ਕੇ ਐਮਰਜੈਂਸੀ ਕਰ ਸਕਦਾ, ਨੰਬਰ ਸੈਂਡ ਕਰ।
ਮੈਨੂੰ ਅੱਜ ਇੰਨੀ ਕੁ ਖੁਸ਼ੀ ਹੈ ਉਹਨਾਂ ਦੇ ਕਿ ਇਨਸਾਨ ਨੂੰ ਸਭ ਤੋਂ ਵੱਧ ਖੁਸ਼ੀ ਨਵੇਂ ਵਿਆਹ ਦੀ ਹੁੰਦੀ ਹੈ ਆਪਣੇ ਦੀ। ਅੱਜ ਮੈਨੂੰ ਉਸ ਤੋਂ ਵੀ ਵੱਧ, ਆਪਣੇ ਵਿਆਹ ਤੋਂ ਵੀ ਵੱਧ ਖੁਸ਼ੀ ਜੋਗਰਾਜ ਦੇ ਸੀ ਓ ਲੱਗਣ ਦੀ, ਕਮਿਊਨੀਕੇਸ਼ਨ। ਗੁਰੂ ਮਹਾਰਾਜ ਉਸ ਨੂੰ ਦਿਨ ਦੁਗਣੀ ਅਤੇ ਰਾਤ ਚੌਗੁਣੀ ਤਰੱਕੀ ਦੇ।
ਕਿੱਥੇ ਸੀ ਇਹ ਲੱਗਾ, ਕਿਹੜੀ ਕਿਹੜੀ ਕੰਟਰੀ 'ਚ ਲੱਗਾ, ਇਹ ਦੱਸ ਦਿਓ।
ਕੈਨੇਡਾ 'ਚ ਲੱਗੇ ਜੀ।
ਜਦੋਂ ਪਰਿਵਾਰ ਨੂੰ ਫੋਨ ਆਇਆ ਤਾਂ ਕਿੰਨੀ ਕੁ ਖੁਸ਼ੀ ਸੀ ਪਰਿਵਾਰ ਦੇ ਵਿੱਚ?
ਖੁਸ਼ੀ ਦੀ ਤਾਂ ਕੋਈ ਹੱਦ ਸਾਡੀ ਰਹੀ ਨਹੀਂ ਜੀ। ਇੰਨੀ ਖੁਸ਼ੀ, ਰਾਤ ਸੁੱਤੇ ਨਹੀਂ ਖੁਸ਼ੀ 'ਚ। ਹਾਂਜੀ ਹਾਂਜੀ।
ਕਦੋਂ ਪਤਾ ਲੱਗਾ ਤੁਹਾਨੂੰ? ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਪਤਾ ਅੱਜ ਤੋਂ ਤਿੰਨ ਦਿਨ ਪਹਿਲਾਂ ਪਤਾ ਲੱਗ ਗਿਆ ਸੀ। ਹਾਂਜੀ।
ਹਾਂ, ਮੈਂ ਰਾਜੀਵ ਵਿਗ, ਜਨਰਲ ਸੈਕਟਰੀ ਜੋਗਰਾਜ ਸਿੰਘ ਕਾਹਲੋਂ, ਉਹਨਾਂ ਅ, ਜੋ ਉਹਨਾਂ ਨੇ ਮੱਲ ਮਾਰੀ ਮਾਰੀ ਹੈ ਕੈਨੇਡਾ ਦੇ ਵਿੱਚ, ਉਹਨਾਂ ਨੂੰ ਜੋ ਕਮਿਊਨੀਕੇਸ਼ਨ ਅਫਸਰ ਲਗਾਇਆ ਗਿਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਬੜੇ ਮਾਣ ਵਾਲੀ ਗੱਲ ਹੈ ਸਾਡੇ ਬਟਾਲੇ ਵਾਸਤੇ। ਮੈਂ ਅਸੀਂ ਆਪਣੇ ਸਾਥੀਆਂ ਦੇ ਨਾਲ ਸ਼ਾਮਪੁਰਾ ਜੀ ਨੂੰ ਤੇ ਲਾਡਾ ਸ਼ਾਹ ਜੀ ਨੂੰ ਮੁਬਾਰਕਬਾਦ ਦੇਣ ਆਏ ਹਾਂ। ਤੇ ਸਾਡੇ ਬਟਾਲੇ ਦਾ ਨਾਂ ਤੇ ਉੱਚਾ ਹੋਇਆ ਹੀ ਹੈ, ਸਾਡੇ ਪੰਜਾਬ ਦਾ ਵੀ ਨਾਂ ਉੱਚਾ, ਸਾਡੇ ਦੇਸ਼ ਦਾ ਨਾਂ ਵੀ ਉੱਚਾ ਕੀਤਾ। ਮੈਂ ਇਹੋ ਜਿਹੇ ਬੱਚੇ, ਹੋਣਹਾਰ ਬੱਚਿਆਂ, ਮੈਂ ਸਮਝਦਾ ਕਿ ਸਾਰੇ ਮਾਪਿਆਂ ਨੂੰ ਬਹੁਤ ਮਾਣ ਹੈ, ਤਾਂ ਸ਼ਹਿਰ ਵਾਸੀਆਂ ਨੂੰ ਬਹੁਤ ਮਾਣ ਹੈ।